ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਲੇਡੀ ਡੌਨ ਜੋਇਆ, ਜੋ ਇੱਕ ਕੁੜੀ ਆ ਜਿਹਦਾ ਕਿ ਬਈ ਉਹਦੇ ਮਗਰ ਸੱਤ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੋਈ ਹੈ, ਕ੍ਰਿਮੀਨਲ ਆ ਇੱਕ, ਜਿਹਦੇ ਕੋਲੋਂ ਦਿੱਲੀ ਪੁਲਿਸ ਨੇ ਇੱਕ ਕਰੋੜ ਦੀ ਜੋ ਹੀਰੋਇਨ ਬਰਾਮਦ ਹੋਈ ਆ, ਜਿਹਦਾ ਕਿ ਜੋ ਜਿਹੜਾ ਪਿਛਲਾ ਸਾਰਾ ਬੈਕਗ੍ਰਾਉਂਡ ਦੱਸਿਆ ਗਿਆ, ਉਹਦਾ ਸਾਰਾ ਪਰਿਵਾਰ, ਸਾਰੀ ਫੈਮਿਲੀ ਕ੍ਰਿਮੀਨਲ ਆ। ਉਹਦਾ ਪਿਤਾ, ਉਹਦੀ ਮਾਂ, ਇਹ ਤੋਂ ਪਹਿਲਾਂ ਜ਼ਮਾਨਤ ਤੇ ਉਹਦੀ ਮਾਂ ਆ ਚੁੱਕੀ, ਜਿਹੜਾ ਪਿਤਾ ਵੀ ਜੇਲ੍ਹ 'ਚ ਆ ਤੇ ਜਿਹੜਾ ਉਹਦੇ ਘਰ ਵਾਲਾ ਅਸਾਮ ਉਹਦਾ ਨਾਮ ਆ, ਤਿਹਾੜ ਜੇਲ੍ਹ ਦੇ ਵਿੱਚ ਉਹ ਵੀ ਬੰਦ ਆ। ਬਹੁਤ ਸਮੇਂ ਤੋਂ ਇਹਦਾ ਇੰਤਜ਼ਾਰ ਸੀ। ਸੱਤ ਜ਼ਿਲ੍ਹਿਆਂ ਦੀ ਪੁਲਿਸ ਇਸ ਕੁੜੀ ਦੇ ਮਗਰ ਲੱਗੀ ਹੋਈ ਆ। ਜਿੰਨੀ ਇਹ ਖੂਬਸੂਰਤ ਆ, ਉ- ਉਨੀ ਇਹ ਖਤਰਨਾਕ ਆ। ਤੁਹਾਨੂੰ ਥੰਬਨੇਲ ਤੇ ਫੋਟੋ ਮਿਲ ਹੀ ਜਾਣੀ ਆ। ਤੁਹਾਨੂੰ ਦੇਖਣ 'ਚ ਇਹ ਲੱਗੂ ਵੀ ਨਹੀਂ ਭੋਲੀ ਆ ਕੁੜੀ। ਜਿੰਨੀ ਇਹ ਭੋਲੀ ਆ ਤੇ ਉਨੀ ਖਤਰਨਾਕ ਆ, ਜੋ ਬਈ ਦਿੱਲੀ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੀ ਆ। ਤਾਂ ਜੋ ਇਹ ਹਾਈਲਾਈਟ ਮੁੱਦਾ ਖਬਰ ਬਣ ਚੁੱਕੀ, ਜਿਹਦੇ ਵਿੱਚ ਇਹਨੇ ਕੁੜੀ ਨੇ ਸਾਰਾ ਕੁਝ ਦੱਸਿਆ ਵੀ ਮੇਰੀ ਗੈਂਗਸਟਰਾਂ ਨਾਲ ਜੋ ਹੱਥ ਆ, ਜਿਵੇਂ ਲੋਰੈਂਸ ਬਿਸ਼ਨੋਈ, ਤਾਂ ਹੋਰ ਵੀ ਗੈਂਗਸਟਰ ਦੱਸੇ ਗਏ। ਕਹਿੰਦੀ ਮੇਰਾ ਬਹੁਤ ਸਮੇਂ ਤੋਂ ਇਹ ਮੈਂ ਕੰਮ ਕਰਦੀ ਆ ਜੋ ਹੀਰੋਇਨ ਦਾ, ਗਾਂਜਾ ਹੀਰੋਇਨ, ਕਿਉਂਕਿ ਬਹੁਤ ਸਮੇਂ ਤੋਂ ਭਾਲ ਸੀ। ਸੱਤ ਜ਼ਿਲ੍ਹਿਆਂ ਦੀ ਮੇਰੇ ਮਗਰ ਕਹਿੰਦੀ ਪੁਲਿਸ ਆ। ਦਿੱਲੀ ਦੇ ਵਿੱਚ ਜਦੋਂ ਕਿਸੇ ਨੂੰ ਸਪਲਾਈ ਕਰਨ ਗਈ ਆ, ਉੱਥੇ ਇਹਦੇ ਤੇ ਸ਼ੱਕ ਸੀ, ਤਾਂ ਪੁਲਿਸ ਨੇ ਤੁਰੰਤ ਇਹਨੂੰ ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰ ਕੀਤਾ, ਇਹਦਾ ਰਿਮਾਂਡ ਤੇ ਇਹਨਾਂ ਨੇ ਦੱਸਿਆ ਸਾਰਾ ਕੁਝ, ਤੇ ਲੇਡੀਜ਼ ਪੁਲਿਸ ਨੂੰ ਇਹਨਾਂ ਨੇ ਆਪਣੇ ਵੱਲੋਂ ਸਾਰਾ ਕੁਝ ਕਬੂਲ ਕੀਤਾ ਵੀ ਮੈਂ ਵੇਚਦੀ ਆ। ਜਿਹੜਾ ਮੇਰਾ ਘਰ ਵਾਲਾ ਉਹ ਵੀ ਇਸਾਮ ਉਹਦਾ ਨਾਮ ਆ, ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਇਹਨੂੰ ਤਿਹਾੜ ਜੇਲ੍ਹ ਦੇ ਵਿੱਚ ਜਦੋਂ ਇਹਦੇ ਪਤੀ ਨੂੰ ਲਿਆਇਆ ਗਿਆ ਤੇ ਉਦੋਂ ਇਹਦਾ ਕੰਮ ਕਾਰਨਾਮਾ ਸਾਰਾ ਇਹ ਕਰ ਰਹੀ ਸੀ। ਕਹਿੰਦੀ ਵੀ ਮੈਂ ਉਦੋਂ ਦਾ ਇਹ ਕੰਮ ਕਰਦੀ ਆ, ਜੋ ਇੱਕ ਕਰੋੜ ਦੀ ਹੀਰੋਇਨ ਮੇਰੇ ਤੋਂ ਬਰਾਮਦ ਹੋ ਚੁੱਕੀ। ਤਾਂ ਮੈਂ ਇਹਨੂੰ ਜਦੋਂ ਰਿਮਾਂਡ ਤੇ ਲਿਆਇਆ ਗਿਆ, ਇਹਨੇ ਸਾਰਾ ਕੁਝ ਉੱਥੇ ਕਬੂਲ ਕੀਤਾ ਵੀ ਜਿਹੜਾ ਸਾਡਾ ਫੈਮਿਲੀ ਆ, ਸਾਡੀ ਸਾਰੀ ਕ੍ਰਿਮੀਨਲ ਆ। ਮੇਰੇ ਪਿਤਾ ਜੋ ਮੇਰੀ ਮਾਂ ਜ਼ਮਾਨਤ ਤੇ ਆਈ ਹੋਈ ਆ, ਤਾਂ ਮੇਰੇ ਪਿਤਾ ਜੇਲ੍ਹ ਚ ਆ, ਜਿਹੜੇ ਮੇਰੇ ਘਰ ਵਾਲਾ ਇਸਾਮ ਉਹਦਾ ਨਾਮ ਆ, ਉਹ ਤਿਹਾੜ ਜੇਲ੍ਹ ਚ, ਇਸਾਮ ਬਾਬਾ ਉਹਦਾ ਨਾਮ। ਤਾਂ ਜਿਹੜੀ ਇਹ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ, ਜੋ ਕਿ ਬਾਈ ਜਿੰਨੀ ਇਹ ਕੁੜੀ ਭੋਲੀ ਲੱਗਦੀ ਆ, ਉਨੀ ਹੀ ਖਤਰਨਾਕ ਆ, ਕਿਉਂਕਿ ਇਹਦਾ ਇਹਦਾ ਆਪ ਦਾ ਖੁਦ ਦਾ ਕਹਿਣਾ ਵੀ ਗੈਂਗਸਟਰਾਂ ਨਾਲ ਇਹਦਾ ਹੱਥ ਆ, ਲੋਰੈਂਸ ਬਿਸ਼ਨੋਈ ਕੁਝ ਵੀ ਨਹੀਂ, ਹੋਰ ਵੀ ਤਕੜੇ ਤਕੜੇ ਗੈਂਗਸਟਰ ਦੱਸਿਆ ਗਿਆ। ਕਿਉਂਕਿ ਜਦੋਂ ਇਹਨੂੰ ਰਿਮਾਂਡ ਤੇ ਲਿਆਤਾ ਗਿਆ, ਲੇਡੀਜ਼ ਪੁਲਿਸ ਨੇ ਇਹਦਾ ਰਿਮਾਂਡ ਲਿਆ ਗਿਆ, ਤਾਂ ਤੁਰੰਤ ਇਸ ਕੁੜੀ ਨੇ ਆਪਣੇ ਬੰਨੀਓਂ ਸਾਰੀ ਗੱਲ ਦਾ ਖੁਲਾਸਾ ਕੀਤਾ ਵੀ ਇਹ ਮੈਂ ਬਹੁਤ ਸਮੇਂ ਤੋਂ ਕੰਮ ਕਰਦੀ ਹਾਂ, ਜਦੋਂ ਦਾ ਮੇਰੇ ਘਰ ਵਾਲਾ ਇਸਾਮ ਜੇਲ੍ਹ ਦੀ, ਜਿਹੜਾ ਇਸਾਮ ਆ ਉਹਦਾ ਨਾਮ ਘਰ ਵਾਲੇ ਦਾ, ਉਹ ਜਦੋਂ ਦੇ ਉਹ ਜੇਲ੍ਹ 'ਚ ਗਏ ਆ, ਉਦੋਂ ਦੀ ਮੈਂ ਇਹ ਕ੍ਰਿਮ ਜੋ ਕ੍ਰਿਮੀਨਲ ਕੰਮ ਕਰਦੀ ਹਾਂ, ਸਾਰੀ ਗੈਰ ਕਾਨੂੰਨੀ ਕੰਮ, ਜੋ ਮੈਂ ਇਹ ਤੋਂ ਪਹਿਲਾਂ ਇਹ ਚਿੱਟੇ ਦਾ ਕੰਮ, ਗਾਂਜਾ ਹੈਰੋਇਨ ਜਿਹਨੂੰ ਆਪਾਂ ਕਹਿੰਦੇ ਆ, ਤਾਂ ਹੋਰ ਵੀ ਨਸ਼ਾ ਤਸਕਰ ਲੋਕਾਂ ਨਾਲ ਸੰਬੰਧ ਵੀ ਆ, ਤਾਂ ਇਹ ਸਪਲਾਈ ਕਰਦੀ ਸੀ ਬਹੁਤ ਸਮੇਂ ਤੋਂ। ਤੇ ਜੋ ਅੱਜ ਦਿੱਲੀ ਪੁਲਿਸ ਨੂੰ ਬਹੁਤ ਸਮੇਂ ਤੋਂ ਭਾਲ ਸੀ ਤੇ ਉਹਨੂੰ ਅੱਜ ਗ੍ਰਿਫਤਾਰ ਕੀਤਾ, ਜੋ ਆਪਣੇ ਬੰਨੀਓਂ ਇਹਨੇ ਆਪਣੇ ਬੰਨੀਓਂ ਗੱਲ ਦਾ ਖੁਲਾਸਾ ਕੀਤਾ ਜਦੋਂ ਰਿਮਾਂਡ ਤੇ ਲਿਆਇਆ ਗਿਆ। ਪਹਿਲਾਂ ਤਾਂ ਨਹੀਂ ਮੰਨੀ, ਜਦੋਂ ਇਹਨੂੰ ਰਿਮਾਂਡ ਤੇ ਲਿਆਇਆ ਗਿਆ ਲੇਡੀਜ਼ ਪੁਲਿਸ ਨੂੰ, ਇਹਨੇ ਆਪਣੇ ਬੰਨਿਓ ਸਾਰਾ ਕੁਝ ਉਗਲਤਾ, ਕਿਉਂਕਿ ਇਹਦਾ ਕਹਿਣਾ ਇਹ ਹੈਗਾ ਵੀ ਮੈਂ ਬਹੁਤ ਸਮੇਂ ਤੋਂ, ਜੋ ਮੇਰੇ ਘਰ ਵਾਲਾ ਵੀ ਇਹੀ ਕੰਮ ਕਰਦਾ ਸੀ, ਜੋ ਨਸ਼ਾ ਤਸਕਰਾਂ ਨੂੰ, ਜਿਵੇਂ ਆਪਾਂ ਕਹੀਏ ਨਸ਼ਾ ਵੇਚਦੇ ਸੀਗੇ, ਉਧਰੋਂ ਉਧਰੀ ਸਪਲਾਈ ਹੁੰਦਾ ਸੀ। ਤਾਂ ਜਿਹੜਾ ਕਿ ਬਈ ਦਿੱਲੀ ਪੁਲਿਸ ਨੇ ਬਹੁਤ ਤਕੜੇ ਤਕੜੇ ਕਾਰਨਾਮੇ ਕੀਤੇ ਆ। ਅੱਜ ਤੋਂ ਜਿਹੜੀ ਦੋ ਮਹੀਨੇ ਪਹਿਲਾਂ ਮੈਂ ਖਬਰ ਪਾਈ ਸੀ, ਲੋਰੈਂਸ ਬਿਸ਼ਨੋਈ ਦਾ ਇੱਕ ਸਾਥੀ ਗ੍ਰਿਫਤਾਰ ਕੀਤਾ ਸੀ ਪੈਰ ਤੇ ਗੋਲੀ ਮਾਰ ਕੇ, ਕਿਉਂਕਿ ਦਿੱਲੀ ਪੁਲਿਸ ਬਹੁਤ ਕਾਮਯਾਬ ਰਹਿੰਦੀ ਹੈ ਇਸ ਕੰਮਾਂ ਦੇ ਵਿੱਚ, ਜਿਹੜਾ ਕੋਈ ਮੁਜਰਮ ਨੂੰ, ਤਕੜੇ ਤੋਂ ਤਕੜੇ ਮੁਜਰਮ ਬਹੁਤ ਛੇਤੀ ਗ੍ਰਿਫਤਾਰ ਕਰ ਲੈਂਦੀ ਹੈ। ਜਿਵੇਂ ਇਸ ਕੁੜੀ ਨੂੰ ਦੇਖਣ 'ਚ ਚਿਹਰਾ ਤੁਹਾਨੂੰ ਥੰਬਨੇਲ ਤੇ ਫੋਟੋ ਮਿਲੀ ਜਾਣੀ ਆ, ਦੇਖਣ 'ਚ ਲੱਗਦਾ ਭੋਲਾ, ਪਰ ਨਹੀਂ, ਬਹੁਤ ਖਤਰਨਾਕ ਆ, ਕਿਉਂਕਿ ਜਿਹਨੂੰ ਆਪਾਂ ਸਮਝਦੇ ਹੁੰਦੇ ਆ ਨਹੀਂ, ਦੇਖਣ ਨੂੰ ਕੁਝ ਹੋਰ, ਬਾਹਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਆ। ਕਿਉਂਕਿ ਇਹਨੇ ਆਪਣੇ ਬੰਨਿਓ ਗੱਲ ਦਾ ਖੁਲਾਸਾ ਕੀਤਾ ਵੀ ਸੱਤ ਜ਼ਿਲ੍ਹਿਆਂ ਦੀ ਪੁਲਿਸ ਇਸ ਦੇ ਮਗਰ ਆ। ਇੰਨੇ ਤਾਂ ਕੋਈ ਲੋਰੈਂਸ ਬਿਸ਼ਨੋਈ ਦੇ ਮਗਰ ਹੈ ਨਹੀਂ ਜਿੰਨੇ ਇਸ ਕੁੜੀ ਦੇ ਮਗਰ ਆ, ਕਿਉਂਕਿ ਸੱਤ ਜ਼ਿਲ੍ਹਿਆਂ ਦੀ ਪੁਲਿਸ ਕੋਈ ਉਹੀ ਨਹੀਂ ਹੁੰਦੀ। ਦਿੱਲੀ ਦੀ ਤੇ ਅੰਮ੍ਰਿਤਸਰ, ਕੋਈ ਹੋਰ ਆਸੇ ਪਾਸੋਂ ਸਾਰੇ ਜ਼ਿਲ੍ਹਿਆਂ ਦੀ, ਸੱਤ ਜ਼ਿਲ੍ਹਿਆਂ ਦੀ ਦੱਸਿਆ ਗਿਆ ਪੁਲਿਸ ਇਹਦੇ ਮਗਰ ਆ। ਤੇ ਜਦੋਂ ਇਹਦਾ ਰਿਮਾਂਡ ਲਿਆ ਗਿਆ ਤਾਂ ਤੋਤੇ ਵਾਂਗੂ ਇਹਨੇ ਬੋਲਣਾ ਸ਼ੁਰੂ ਕਰਿਆ, ਤੇ ਇਸ ਕੁੜੀ ਦਾ ਜਿਹੜੀ ਪੁਲਿਸ ਵਾਲੀ ਨੇ ਆਪਣੇ ਬੰਨਿਓ ਦੱਸਿਆ ਗਿਆ ਵੀ ਇਹਨੇ ਜਦੋਂ ਰਿਮਾਂਡ ਲਿਆ, ਸਾਰਾ ਕੁਝ ਉਗਲਿਆ ਵੀ ਜੋ ਮੇਰਾ ਘਰ ਦੀ ਜਿਹੜੀ ਸਾਡੀ ਫੈਮਿਲੀ ਆ, ਸਾਡੇ ਸਾਰੇ ਕ੍ਰਿਮੀਨਲ ਆ ਸਾਰੇ, ਇਹ ਤੋਂ ਪਹਿਲਾਂ ਜੋ ਸਾਡੇ ਨਸ਼ਾ ਵੇਚਦੇ ਆ ਸਾਰੇ, ਜੋ ਮੇਰੀ ਮਾਤਾ ਗੀ, ਮੇਰੀ ਮਾਂ ਜੋ ਉਹ ਜ਼ਮਾਨਤ ਤੇ ਬਾਹਰ ਆ, ਮੇਰਾ ਪਿਤਾ ਅੰਦਰ ਆ, ਤਿਹਾੜ ਜੇਲ੍ਹ ਦੇ ਵਿੱਚ ਬੰਦ ਆ ਮੇਰਾ ਘਰ ਵਾਲਾ ਤੇ ਮੇਰੇ ਪਿਤਾ, ਉਹਦਾ ਨਾਮ ਸਾਨ ਬਾਵਾ। ਤਾਂ ਉਹ ਤੁਹਾਨੂੰ ਥੰਬਨੇਲ ਤੇ ਫੋਟੋ ਮਿਲੀ ਜਾਣੀ ਆ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ ਦੇ ਵਿੱਚ ਜਿਵੇਂ ਕਿ ਸਰਕਾਰਾਂ ਨੂੰ ਲੈ ਕੇ, ਕਿਉਂਕਿ ਗੈਂਗਸਟਰ ਵੀ ਬਹੁਤ ਵੱਧ ਗਏ ਤੇ ਜਿਹੜਾ ਨਸ਼ਾ ਵੇਚਣ ਵਾਲੇ ਇਹ ਤਾਂ ਵੀ ਆਮ ਹੀ ਹੋ ਰਿਹਾ। ਜੋ ਇਹ ਕੁੜੀ ਨੂੰ ਗ੍ਰਿਫਤਾਰ ਕੀਤਾ ਜਿਹਦਾ ਨਾਮ ਕੀ ਲੇਡੀ ਡੌਨ ਜੋਇਆ ਇਹਦਾ ਨਾਮ, ਕਿਉਂਕਿ ਡੌਨ ਦੇ ਨਾਮ ਤੋਂ ਜਾਣੀ ਜਾਂਦੀ ਹੈ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।